ਸੋ ਸੰਗਤ ਜੀ, ਆਪਾਂ ਜਿਹੜਾ ਵਾ Mata Khivi Ji, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਮਹਿਲ, ਸੋ ਉਹਨਾਂ ਦੇ ਜੀਵਨ ਬਾਰੇ ਆਪਾਂ ਸੰਖੇਪ ਝਾਤੀ ਮਾਰਾਂਗੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ। ਧੰਨ Mata Khivi Ji ਦਾ ਜਿਹੜਾ ਜਨਮ ਆ, ਪਿੰਡ ਸੰਘਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਖਡੂਰ ਸਾਹਿਬ ਦੇ ਨੇੜੇ ਹੀ ਪਿੰਡ ਹੈ, ਉੱਥੇ ਉਹਨਾਂ ਦਾ ਜਿਹੜਾ ਜਨਮ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਂ ਦੇਵੀ ਚੰਦ, ਮਾਤਾ ਜੀ ਦਾ ਨਾਂ ਕਰਮੀ ਇਤਿਹਾਸਕਾਰਾਂ ਨੇ ਲਿਖਿਆ ਹੈ। ਸੰਗਤ ਜੀ, 1505 ਜਾਂ 6 ਦਾ ਉਹਨਾਂ ਦਾ ਜਿਹੜਾ ਜਨਮ ਹੈ ਆਉਂਦਾ ਹੈ। ਸੋ ਉਹਨਾਂ ਦਾ ਜਿਹੜਾ ਵਿਆਹ ਵਾ, ਉਹ ਧੰਨ ਭਾਈ ਲਹਿਣਾ ਜੀ, ਜਿਹੜੇ ਬਾਅਦ ਦੇ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਬਣੇ, ਉਹਨਾਂ ਦੇ ਨਾਲ 1519 ਦੇ ਵਿੱਚ ਹੋਇਆ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੱਤੇ ਦੀ ਸਰਾਂ, ਨਾਗੇ ਦੀ ਸਰਾਂ ਜਿਹੜੀ ਹੈ ਉਹ ਇੱਧਰ ਮਾਲਵੇ ਵਾਲੀ ਸਾਈਡ 'ਤੇ ਇੱਕ ਪਿੰਡ ਹੈ, ਉੱਥੇ ਉਹਨਾਂ ਦਾ ਪਿੰਡ ਹੈ ਬਾਬਾ ਫੇਰੂਮਲ ਜੀ ਦਾ। ਉਹਨਾਂ ਦੇ ਪੁੱਤਰ ਧੰਨ ਬਾਬਾ ਲਹਿਣਾ ਜੀ, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸੋ ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ, ਉਹ ਵੀ ਮੱਤੇ ਦੀ ਸਰਾਂ ਦੇ ਵਿੱਚ ਹੀ ਹੋਇਆ। ਸੋ ਉੱਥੇ ਹੀ ਉਹਨਾਂ ਦਾ ਕਾਰੋਬਾਰ ਸੀਗਾ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਿਤਾ ਬਾਬਾ ਫੇਰੂਮਲ ਜੀ ਦੁਕਾਨ ਕਰਦੇ ਸਨ। ਉੱਥੇ ਆਪਣਾ ਜਿਹੜਾ ਤਖਤਮਲ ਸੀ ਸ਼ਾਹੂਕਾਰ, ਉਹਦੇ ਕਾਰੋਬਾਰ ਦੇ ਵਿੱਚ ਉਹ ਸਾਰਾ ਲਿਖਤ ਪੜ੍ਹਤ ਦਾ ਉਹਨਾਂ ਦਾ ਕੰਮ ਸੀਗਾ। ਸੋ ਲਿਖਤ ਪੜ੍ਹਤ ਦੇ ਵਿੱਚ ਕਹਿੰਦੇ ਇੱਕ ਵਾਰੀ ਕੋਈ ਅੱਗਾ ਪਿੱਛਾ ਹੋਇਆ ਤੇ ਜਿਹੜਾ ਤਖਤਮਲ ਸੀਗਾ ਉਹਨੇ ਬਾਬਾ ਫੇਰੂਮਲ ਜੀ ਦੇ ਨਾਲ ਕੁਝ ਉੱਚੇ ਨੀਵੇਂ ਬਚਨ ਆ ਜਿਹੜੇ ਬੋਲੇ। ਤਾਂ ਉਹ ਤਖਤਮਲ ਦੀ ਜਿਹੜੀ ਧੀ ਸੀ ਮਾਤਾ ਭਰਾਈ ਉਹਨਾਂ ਦਾ ਨਾਮ ਦਾ ਇਤਿਹਾਸ ਦੇ ਵਿੱਚ। ਸੋ ਉਹਨਾਂ ਨੇ ਬਾਬਾ ਫੇਰੂਮਲ ਜੀ ਨੂੰ ਆਪਣਾ ਭਰਾ ਮੰਨਿਆ ਹੋਇਆ ਸੀ, ਬਹੁਤ ਪਿਆਰ ਸੀਗਾ ਉਹਨਾਂ ਦਾ ਆਪਸ ਵਿੱਚ। ਸੋ ਬਾਬਾ ਫੇਰੂਮਲ ਜੀ ਪਰਿਵਾਰ ਨੂੰ ਲੈ ਕੇ ਉੱਥੋਂ ਕੁਛ ਅਣਬਣ ਹੋਈ, ਉਹ ਹਰੀਕੇ ਆ ਗਏ। ਹਰੀਕੇ ਆਣ ਕੇ ਦੁਕਾਨ ਸ਼ੁਰੂ ਕੀਤੀ। ਜਿਹੜੀ ਮਾਤਾ ਭਰਾਈ ਸੀ, ਉਹਦੀ ਜਿਹੜੀ ਤਖਤਮਲ ਦੀ ਜਿਹੜੀ ਬੇਟੀ ਸੀ, ਧੀ ਸੀਗੀ, ਉਹਦਾ ਜਿਹੜਾ ਵਿਆਹ ਵਾ ਖਡੂਰ ਸਾਹਿਬ ਵਿਖੇ ਹੋ ਗਿਆ। ਅਤੇ ਬਾਬਾ ਲਹਿਣਾ ਜੀ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਨੂੰ ਭੂਆ ਜੀ ਕਹਿੰਦੇ ਸਨ ਵੀ ਇਹ ਮੇਰੇ ਭੂਆ ਜੀ ਹਨ। ਸੰਗਤ ਜੀ, ਜਦੋਂ ਮਾਤਾ ਭਰਾਈ ਦਾ ਇੱਥੇ ਵਿਆਹ ਹੋ ਗਿਆ ਅਤੇ ਮਾਤਾ ਜੀ ਨੇ ਬਾਬਾ ਫੇਰੂਮਲ ਜੀ ਨੂੰ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਲਹਿਣਾ ਜੀ ਨੂੰ ਬੇਨਤੀ ਕੀਤੀ, ਤੁਸੀਂ ਖਡੂਰ ਸਾਹਿਬ ਵਿਖੇ ਇੱਥੇ ਆ ਜਾਓ, ਇੱਥੇ ਆਣ ਕੇ ਜਿਹੜੀ ਆਪਣੀ ਦੁਕਾਨ ਕਰੋ। ਸੋ ਸਾਰਾ ਹੀ ਪਰਿਵਾਰ ਆ ਇੱਥੇ ਖਡੂਰ ਸਾਹਿਬ ਸ਼ਿਫਟ ਹੋ ਗਿਆ। ਸੋ ਕੋਈ ਤਰ੍ਹਾਂ ਜਿਹੜੀ ਦੁਕਾਨ ਉਹ ਚੱਲਦੀ ਰਹੀ। ਬਾਅਦ ਦੇ ਵਿੱਚ ਮਾਤਾ ਭਰਾਈ ਜੀ ਨੇ ਜਿਹੜਾ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਹਿਲਾ ਨਾਂ ਜਿਹੜਾ ਭਾਈ ਲਹਿਣਾ ਜੀ, ਉਹਨਾਂ ਨੇ ਉਹਨਾਂ ਦਾ ਰਿਸ਼ਤਾ ਪਿੰਡ ਸੰਘਰ ਆ, ਖਡੂਰ ਸਾਹਿਬ ਦੇ ਨੇੜੇ 5-7 ਮੀਲ 'ਤੇ ਆ, Mata Khivi Ji ਦੇ ਨਾਲ ਉਹਨਾਂ ਦਾ ਵਿਆਹ ਹੋਇਆ। 1519 ਦੇ ਵਿੱਚ ਬਾਬਾ ਲਹਿਣਾ ਜੀ ਦਾ ਵਿਆਹ Mata Khivi Ji ਦੇ ਨਾਲ ਹੋਇਆ। ਸੋ ਆਪਣਾ ਸਾਰਾ ਹੀ ਜਿਹੜਾ ਧਿਆਨ ਆ Mata Khivi Ji ਵੱਲ ਹੀ ਰਹੇਗਾ।
ਸੋ ਵਿਆਹ ਤੋਂ ਬਾਅਦ 2 ਸਾਲ ਬਾਅਦ ਬਾਬਾ ਫੇਰੂਮਲ ਜੀ ਚੜ੍ਹਾਈ ਕਰ ਗਏ। ਬਾਬਾ ਫੇਰੂਮਲ ਜੀ ਸੰਗਤ ਜੀ ਇਲਾਕੇ ਦੇ ਵਿੱਚੋਂ ਇੱਕ ਜਥਾ ਲੈ ਕੇ ਮਾਤਾ ਰਾਣੀ ਦੇ ਜਿਸ ਤਰ੍ਹਾਂ ਜਿੱਦਾਂ ਜਾਂਦੇ ਸੀ, ਜਵਾਲਾ ਜੀ ਦੇ ਜਾਂਦੇ ਸੀ ਹਰ ਸਾਲ ਹੀ। ਸੋ ਜਿਹੜਾ ਉਹ ਕਾਰਜ ਆ ਬਾਬਾ ਫੇਰੂਮਲ ਜੀ ਤੋਂ ਚੜ੍ਹਾਈ ਕਰਕੇ ਉਹ ਜਿਹੜਾ ਸਾਰਾ ਕਾਰਜ ਆ ਭਾਈ ਲਹਿਣਾ ਜੀ ਨੇ ਸੰਭਾਲਿਆ। ਉਹ ਵੀ ਫਿਰ ਹਰ ਸਾਲ ਹੀ ਇੱਕ ਜਥਾ ਲੈ ਕੇ ਜਿਵੇਂ ਮਾਤਾ ਦੇ ਜਾਂਦੇ ਪਿੰਡ ਦੇ ਵਿੱਚੋਂ, ਖਡੂਰ ਸਾਹਿਬ ਦੇ ਇਲਾਕੇ ਦੇ ਵਿੱਚੋਂ। ਸੋ ਹਰ ਸਾਲ ਹੀ ਜਾਂਦੇ। ਇੱਕ ਵਾਰ ਸੰਗਤ ਜੀ ਭਾਈ ਜੋਧ ਜੀ ਹਨ, ਖਡੂਰ ਸਾਹਿਬ ਵਿਖੇ ਰਹਿੰਦੇ ਸਨ। ਉਹ ਇੱਕ ਦਿਨ ਬਾਣੀ ਪੜ੍ਹ ਰਹੇ ਅੰਮ੍ਰਿਤ ਵੇਲੇ। ਸੋ ਜਦੋਂ ਭਾਈ ਲਹਿਣਾ ਜੀ ਨੇ ਬਚਨ ਸੁਣੇ, ਬਾਣੀ ਸੁਣੀ, ਬਹੁਤ ਅੰਦਰ ਨੂੰ ਠੰਡ ਪਈ। ਸੋ ਉਹਨਾਂ ਨੇ ਭਾਈ ਜੋਧ ਜੀ ਨੂੰ ਪੁੱਛਿਆ ਵੀ ਤੁਸੀਂ ਕਿਹਨਾਂ ਦੇ ਜਿਹੜੇ ਬਚਨ ਆ, ਕਿਹਨਾਂ ਦੀ ਜਿਹੜੀ ਬਾਣੀ ਹੈ ਉਹ ਗਾ ਰਹੇ ਹੋ? ਸੋ ਉਹਨਾਂ ਨੇ ਦੱਸਿਆ ਕਿ ਇੱਧਰ ਮੈਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਜਿਹੜੇ ਬੋਲ ਹਨ ਉਹ ਗਾ ਗਾ ਕੇ ਪੜ੍ਹ ਰਿਹਾ ਹਾਂ। ਉਹਨਾਂ ਨੇ ਪੁੱਛਿਆ ਵੀ ਕਿੱਥੇ ਹਨ, ਕੌਣ ਹਨ? ਸਾਰੀ ਹੀ ਗੱਲ ਭਾਈ ਜੋਧ ਜੀ ਨੇ ਧੰਨ ਬਾਬਾ ਲਹਿਣਾ ਜੀ ਨੂੰ ਦੱਸੀ ਵੀ ਇਸ ਤਰ੍ਹਾਂ ਉਹ ਕਰਤਾਰਪੁਰ ਦੇ ਵਿੱਚ ਰਹਿੰਦੇ ਹਨ, ਉੱਥੇ ਬਖਸ਼ਿਸ਼ਾਂ ਕਰ ਰਹੇ ਹਨ, ਸੰਗਤ ਦੇ ਵਿੱਚ ਰਹਿੰਦੇ ਹਨ ਕਰਤਾਰਪੁਰ ਦੇ ਵਿੱਚ। ਸੋ ਇਸ ਤਰ੍ਹਾਂ ਹੀ ਜਥਾ ਲੈ ਕੇ ਭਾਈ ਲਹਿਣਾ ਜੀ ਉੱਧਰ ਗਏ। ਮਾਤਾ ਦੇ ਰਾਹ ਜਾਂਦਿਆਂ ਉਹਨਾਂ ਨੇ ਆਪਣੇ ਜਥੇ ਦੇ ਸਾਰੇ ਹੀ ਜਿਹੜੇ ਨਾਲ ਦੇ ਸਨ ਉਹਨਾਂ ਨੂੰ ਆਖਿਆ ਕਿ ਇਸ ਤਰ੍ਹਾਂ ਅਸੀਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨੇ ਹਨ। ਦਰਸ਼ਨ ਕਰਨ ਗਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੱਖ ਹੋਏ, ਉਹ ਇੱਕ ਵੱਖਰਾ ਵਿਸ਼ਾ ਹੈ, ਉੱਥੇ ਹੀ ਰਹੇ। ਜਿਹੜਾ ਦੂਜਾ ਜਥਾ ਉਹ ਪਿੰਡ ਆ ਗਿਆ। ਪਿੰਡ ਆਣ ਕੇ ਉਹਨਾਂ ਨੇ Mata Khivi Ji ਨੂੰ, ਉਹਨਾਂ ਦੇ ਪਰਿਵਾਰ ਨੂੰ ਇੱਦਾਂ ਕਿਹਾ ਕਿ ਤੁਹਾਡੇ ਜਿਹੜੇ ਪਤੀ ਹਨ ਉਹ ਇੱਦਾਂ ਉੱਥੇ ਰਹਿ ਗਏ ਹਨ ਕਿ ਸਾਧੂ ਦੇ ਲੜ ਲੱਗ ਗਏ ਹਨ, ਉਹਨਾਂ ਨੇ ਘਰ ਘਰ ਹੁਣ ਛੱਡ ਦੇਣਾ ਹੈ, ਭਾਵ ਹੁਣ ਘਰੇ ਨਹੀਂ ਆਉਣਾ। ਮਾਤਾ ਜੀ ਨੂੰ ਬਹੁਤ ਮਾੜਾ ਚੰਗਾ ਵੀ ਬੋਲੇ ਜਿਸ ਤਰ੍ਹਾਂ, ਅਤੇ ਮਾਤਾ ਜੀ ਬਸ ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹੇ, ਕੁਛ ਨਹੀਂ ਕਿਹਾ ਉਹਨਾਂ ਨੇ। ਕੁਝ ਸਮੇਂ ਬਾਅਦ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਕੁਝ ਸਮੇਂ ਦੀ ਜਿਹੜੀ ਛੁੱਟੀ ਲੈ ਕੇ ਉਹ ਪਿੰਡ ਖਡੂਰ ਸਾਹਿਬ ਵਿਖੇ ਆਏ ਆ। ਸੋ ਉਹਨਾਂ ਦਾ ਜਿਹੜਾ ਸਾਰਾ ਜੀਵਨ ਹੀ ਪਲਟ ਗਿਆ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸੰਗਤ ਕੀਤੀ ਬਾਬਾ ਲਹਿਣਾ ਜੀ ਨੇ। ਸਾਰਾ ਜੀਵਨ, ਸਾਰਾ ਬੋਲਣ ਦਾ, ਖੜ੍ਹਨ ਦਾ, ਗੱਲ ਕਰਨ ਦਾ ਸੁਭਾਅ ਸਾਰਾ ਹੀ ਬਦਲ ਚੁੱਕਾ ਸੀ। ਬਹੁਤ ਸਹਿਜ ਦੇ ਵਿੱਚ ਚਲੇ ਗਏ ਸਨ ਬਾਬਾ ਲਹਿਣਾ ਜੀ। ਸੋ Mata Khivi Ji ਜਦੋਂ ਪਿੰਡ ਗਏ ਬਾਬਾ ਲਹਿਣਾ ਜੀ ਅਤੇ ਪਰਿਵਾਰ ਨੂੰ ਸਾਰੀ ਹੀ ਗੱਲ ਬਾਬਾ ਲਹਿਣਾ ਜੀ ਨੇ ਦੱਸੀ ਕਿ ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਲੜ ਲੱਗਾ ਹਾਂ, ਉਹਨਾਂ ਤੋਂ ਮੈਂ ਚਰਨ ਪਾਹੁਲ ਲੈ ਲਈ ਹੈ, ਹੁਣ ਉਹੀ ਸਾਡੇ ਗੁਰੂ ਹਨ, ਉਹੀ ਸਾਡੇ ਆਦਿ, ਉਹੀ ਸਾਡੇ ਅੰਤ ਹਨ, ਸਾਰਾ ਕੁਛ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਹੀ ਹਨ। ਸੋ ਮਾਤਾ ਜੀ ਨੇ ਜਿਵੇਂ ਸਾਰਿਆਂ ਨੂੰ ਪਿੰਡਾਂ ਦੇ ਵਿੱਚ ਉਸ ਸਮੇਂ ਦੇ ਵਿੱਚ ਇਹੀ ਰੌਲਾ ਸੀ ਕਿ ਜਿਹੜਾ ਬੰਦਾ ਸਾਧੂਆਂ ਦੇ ਇੱਦਾਂ ਲੜ ਲੱਗ ਜਾਂਦਾ ਫਿਰ ਘਰ ਘਰ ਛੱਡ ਦਿੰਦਾ। ਸੋ ਮਾਤਾ ਜੀ ਦੇ ਬਹੁਤ ਸਵਾਲ ਸਨ। ਮਾਤਾ ਖੀਵੀ ਜੀ ਨੇ ਸਾਰੇ ਹੀ ਸਵਾਲ ਪੁੱਛੇ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਜੀਵਨ ਹੈ, ਕੀ ਹੈ। ਬਾਬਾ ਲਹਿਣਾ ਜੀ ਨੇ ਸਾਰੀ ਹੀ ਗੱਲ ਦੱਸੀ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਵਾ ਉਹ ਇੱਦਾਂ ਨਹੀਂ ਕਹਿੰਦੇ ਵੀ ਤੁਸੀਂ ਗ੍ਰਸਤ ਛੱਡ ਦਿਓ ਜਾਂ ਘਰ ਛੱਡ ਦਿਓ, ਨਹੀਂ ਇੱਦਾਂ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤਾਂ ਆਪ ਉੱਥੇ ਖੇਤਾਂ ਦੇ ਵਿੱਚ ਹਲ ਵਾਹ ਰਹੇ ਆ ਅਤੇ ਨਾਲ ਸੰਗਤਾਂ ਨੂੰ ਵਾਹਿਗੁਰੂ ਦੇ ਨਾਲ ਜੋੜ ਰਹੇ ਆ।
ਆਪ ਉਹ ਡੰਗਰ ਚੋਂਦੇ ਆ, ਮੱਝਾਂ ਗਾਵਾਂ ਚੋਂਦੇ ਆ, ਸਾਰਾ ਕਾਰੋਬਾਰ ਕਰਦੇ ਆ, ਨੱਕੇ ਮੋੜਦੇ ਆ ਖੇਤਾਂ ਦੇ ਵਿੱਚ। ਮੈਂ ਆਪ ਦੇਖਿਆ ਤਾਂ ਕਾਰੋਬਾਰ ਕਰਦੇ, ਕਿਰਤੀ ਹਨ। ਤੇ ਇਹੀ ਸਾਨੂੰ ਉਪਦੇਸ਼ ਦੇ ਰਹੇ ਹਨ ਕਿ ਕਿਰਤ ਕਰ ਤੇ ਨਾਲ ਵਾਹਿਗੁਰੂ ਕਹਿ, ਬੱਚੇ ਪਾਲ ਨਾਲ ਵਾਹਿਗੁਰੂ ਕਹਿ। ਉਹਨਾਂ ਦਾ ਧਰਮ ਹੀ ਇਹੀ ਸਿਖਾਉਂਦਾ। ਸੋ ਮਾਤਾ ਜੀ ਬਹੁਤ ਖੁਸ਼ ਹੋਏ। ਮਾਤਾ ਜੀ ਨੇ ਵੀ ਬੇਨਤੀ ਕੀਤੀ ਕਿ ਸਾਨੂੰ ਵੀ ਮਿਲਾਓ। ਸਾਰਾ ਹੀ ਪਰਿਵਾਰ ਗੁਰੂ ਪਾਤਸ਼ਾਹ ਜੀ ਦੇ ਨਾਲ ਫਿਰ ਕਰਤਾਰਪੁਰ ਗਏ। ਉੱਥੇ ਉਹਨਾਂ ਨੇ ਸਾਰਾ ਹੀ ਕਰਤਾਰਪੁਰ ਸੰਗਤ ਜੀ ਇੱਕ ਬਹੁਤ ਵੱਡਾ ਇੱਕ ਸਥਾਨ ਆ, ਜਿੱਥੇ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਰਾ ਹੀ ਜੋ ਸਿੱਖੀ ਦਾ ਇੱਕ ਓਵਰਆਲ ਸਾਰੀਆਂ ਹੀ ਚੀਜ਼ਾਂ ਉੱਥੇ ਮੌਜੂਦ ਸਨ। ਉੱਥੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਨ। ਕਰਤਾਰਪੁਰ ਮਾਡਲ ਕਹਿ ਸਕਦੇ ਹਾਂ ਆਪਾਂ, ਪੂਰੀ ਦੁਨੀਆ ਦੇ ਵਿੱਚ ਉਹ ਲਾਂਚ ਕਰ ਸਕਦੇ ਹਾਂ ਕਰਤਾਰਪੁਰ ਮਾਡਲ ਕਿਵੇਂ ਸੀ ਉੱਥੋਂ ਦਾ ਸਾਰਾ ਸਿਸਟਮ। ਸੋ ਕਰਤਾਰਪੁਰ ਜਿਹੜਾ ਮਾਡਲ ਇਹ ਉਹ ਇੱਕ ਵੱਖਰਾ ਵਿਸ਼ਾ ਵਾ ਵੀ ਕਿਵੇਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਰਾ ਹੀ ਉੱਥੇ ਸਿਸਟਮ ਜਿਹੜਾ ਕੀਤਾ ਹੋਇਆ ਸੀ। ਸੋ ਸਾਰਾ ਹੀ ਪਰਿਵਾਰ ਮਾਤਾ ਖੀਵੀ ਜੀ ਉੱਥੇ ਗਏ, ਕੁਝ ਸਮਾਂ ਰਹਿ ਗੁਰੂ ਪਾਤਸ਼ਾਹ ਨੇ ਪਿੰਡ ਭੇਜਤਾ ਵੀ ਤੁਸੀਂ ਸਾਰੇ ਹੀ ਬੱਚਿਆਂ ਦੀ ਦੇਖ ਰੇਖ ਕਰੋ, ਅਸੀਂ ਇੱਥੇ ਹੀ ਸੇਵਾ ਕਰਾਂਗੇ। ਸੋ ਮਾਤਾ ਖੀਵੀ ਜੀ ਸੰਗਤ ਜੀ, ਉਹਨਾਂ ਦੇ ਦੋ ਪੁੱਤਰ ਦੋ ਧੀਆਂ, Bhen Amro Ji, ਭੈਣ ਅਨੋਖੀ ਜੀ, ਬਾਬਾ ਦਾਤੂ ਜੀ, ਬਾਬਾ ਦਾਸੂ ਜੀ। ਸੋ ਉਹਨਾਂ ਦੇ ਦੋ ਪੁੱਤਰ ਦੋ ਧੀਆਂ ਸਨ ਮਾਤਾ ਖੀਵੀ ਜੀ ਦੀਆਂ। ਸੋ ਉਹਨਾਂ ਨੇ ਉਹਨਾਂ ਦੀ ਪਾਲਣ ਪੋਸ਼ਣ ਦੇ ਵਿੱਚ ਲੱਗ ਗਏ ਤੇ ਗੁਰੂ ਮਹਾਰਾਜ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਚਰਨਾਂ ਦੇ ਵਿੱਚ ਰਹੇ। 1539 ਦੇ ਵਿੱਚ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੱਦੀ ਮਿਲਦੀ ਹੈ, ਗੁਰਤਾ ਗੱਦੀ, ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹਨ, ਤੁਸੀਂ ਆਪਣੇ ਪਿੰਡ ਚਲੇ ਜਾਓ, ਉੱਥੇ ਜਾ ਕੇ ਆ ਸਿੱਖੀ ਦਾ ਸਰਬੱਤ ਦੇ ਭਲੇ ਦੀ ਗੱਲ ਕਰੋ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਪਿੰਡ ਆ ਜਾਂਦੇ ਹਨ। ਸਾਰੇ ਪਰਿਵਾਰ ਨੂੰ ਨਾਲ ਸਲਾਹ ਕਰਕੇ ਮਸ਼ਵਰਾ ਕਰਕੇ ਬਾਬਾ ਬੁੱਢਾ ਜੀ, ਭਾਈ ਜੋਧ ਜੀ, ਸਾਰਿਆਂ ਹੀ ਨੇ ਇੱਥੇ ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ। ਮਾਤਾ ਖੀਵੀ ਜੀ ਨੂੰ ਸੰਗਤ ਜੀ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਲੰਗਰ ਦੀ ਸੇਵਾ ਦਿੱਤੀ ਕਿ ਤੁਸੀਂ ਲੰਗਰ ਦੀ ਸੇਵਾ ਦੇ ਵਿੱਚ ਰਹਿਣਾ ਹੈ। ਇੱਕ ਕੜਛੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਉੱਥੋਂ ਉਹਨਾਂ ਨੂੰ ਦਿੱਤੀ ਵੀ ਸ਼ਬਦ ਦਾ ਲੰਗਰ ਵੀ ਕਦੇ ਵੀ ਨਾ ਮੁੱਕੇ ਗੁਰੂ ਘਰ ਦੇ ਵਿੱਚੋਂ, ਤੇ ਜਿਹੜਾ ਸਰੀਰ ਦਾ ਭੋਜਨ ਹੈ, ਪ੍ਰਸ਼ਾਦਾ ਪਾਣੀ ਹੈ, ਇਹ ਵੀ ਕਦੇ ਵੀ ਨਾ ਮੁੱਕੇ ਗੁਰੂ ਘਰ ਦੇ ਵਿੱਚੋਂ।
ਵਾਹਿਗੁਰੂ।
ਇਹ ਦੋ ਚੀਜ਼ਾਂ ਜਿਹੜੀਆਂ ਨਿਰੰਤਰ ਚੱਲਦੀਆਂ ਰਹਿਣ, ਭਾਵੇਂ ਸਾਡੀ ਆਤਮਾ ਵੀ ਕਦੇ ਭੁੱਖੀ ਨਾ ਰਵੇ, ਆਤਮਾ ਨੂੰ ਹਮੇਸ਼ਾ ਹੀ ਨਾਮ ਮਿਲਦਾ ਰਵੇ, ਬਾਣੀ ਕੀਰਤਨ ਮਿਲਦਾ ਰਵੇ, ਸਰੀਰ ਨੂੰ ਹਮੇਸ਼ਾ ਹੀ ਭੋਜਨ ਮਿਲਦਾ ਰਵੇ, 24 ਘੰਟੇ ਲੰਗਰ ਚੱਲੇ। ਸੋ ਸੰਗਤ ਜੀ ਇੱਥੇ ਮਾਤਾ ਖੀਵੀ ਜੀ ਨੇ ਜਿਹੜਾ ਸਾਰਾ ਹੀ ਲੰਗਰ ਦਾ ਪ੍ਰਬੰਧ ਚਲਾਇਆ। ਉਹਨਾਂ ਦੇ ਪ੍ਰਥਾਏ ਬਾਬਾ ਬਲਵੰਡ ਜੀ ਦੀ ਇੱਕ ਪੌੜੀ ਵੀ ਹੈ, ਉਹਦੇ ਆਪਾਂ ਅੱਖਰੀ ਅਰਥ ਕਰ ਸਕਦੇ ਹਾਂ। ਸੋ ਉਹਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬਲਵੰਡ ਜੀ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੱਖ, ਉਹਨਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਵਿੱਚ, ਮਾਤਾ ਖੀਵੀ ਸੋ ਸੋ ਜਿਨ ਗੋਏ ਉਠਾਲੀ।
ਵਾਹਿਗੁਰੂ।
ਮਾਤਾ ਖੀਵੀ ਦਾ ਅਖੀਰ ਤੇ ਪੰਕਤੀ ਹੈ ਕਿ ਮਾਤਾ ਖੀਵੀ ਜੀ ਦੇ ਜਿਹੜੇ ਪਤੀ ਆ, ਸ਼ੌਹ ਆ, ਉਹ ਆ ਜਿਹਨਾਂ ਗੋਏ ਉਠਾਲੀ, ਜਿਹਨਾਂ ਸਾਰੀ ਧਰਤੀ ਚੁੱਕੀ ਹੋਈ ਆ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਵ ਪਰਮੇਸ਼ਰ ਸਰੂਪ ਹਨ।
ਵਾਹਿਗੁਰੂ।
ਸੋ ਮਾਤਾ ਖੀਵੀ ਜੀ ਲੰਗਰ ਦੇ ਵਿੱਚ ਸੇਵਾ ਕਰਦੇ ਰਹੇ।
ਸੋ ਬਾਣੀ ਦੇ ਵਿੱਚ ਵੀ ਬਚਨ ਆਉਂਦੇ ਕਿ ਮਾਤਾ ਖੀਵੀ ਦਾ ਜਿਹੜਾ ਸੁਭਾਅ ਆ, ਇੱਕੋ ਹੀ ਗੁਰੂ ਦੇ ਮਹਿਲ ਹਨ ਮਾਤਾ ਖੀਵੀ ਜੀ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਨਾਂ ਹੈ। ਸੋ ਮਾਤਾ ਜੀ ਨੇ ਬਹੁਤ, ਕਹਿੰਦੇ ਜਿਵੇਂ ਇੱਕ ਸੰਘਣਾ ਰੁੱਖ ਹੁੰਦਾ ਨਾ, ਇਸ ਤਰੀਕੇ ਦੇ ਨਾਲ ਉਹਨਾਂ ਦਾ ਸੁਭਾਅ ਸੀ, ਇਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਨੇਚਰ ਸੀ ਵੀ ਐਂ ਸੰਘਣੇ ਰੁੱਖ ਦੀ ਤਰ੍ਹਾਂ ਹਰੇਕ ਨੂੰ ਹੀ ਆਪਣੀ ਛਾਂ ਪਾਉਂਦੇ ਸਨ, ਹਰੇਕ ਨੂੰ ਆਪਣੀ ਛਾਤੀ ਦੇ ਨਾਲ ਲਾਉਂਦੇ ਸਨ। ਦਿਨ ਹੋਵੇ, ਰਾਤ ਹੋਵੇ, ਦੁਪਹਿਰ ਹੋਵੇ, ਕੋਈ ਵੀ ਸੰਗਤ ਜੀ ਭੁੱਖਾ ਨਹੀਂ ਮਾਤਾ ਜੀ ਨੇ ਕਦੀ ਜਾਣ ਦਿੱਤਾ। ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਉਹਨਾਂ ਨੂੰ ਕਿਹਾ ਸੀ, ਕੋਈ ਵੀ ਸਾਡੇ ਦਰ ਤੋਂ ਕਦੀ ਕੋਈ ਭੁੱਖਾ ਨਾ ਜਾਵੇ, ਕੋਈ ਭੁੱਖਾ ਨਹੀਂ ਸੰਗਤ ਜੀ। ਅੱਧੀ ਰਾਤ ਵੀ ਕਿਸੇ ਨੇ ਆਉਣਾ, ਜਿਵੇਂ ਸੰਗਤ ਮਹਾਰਾਜ ਨੂੰ ਮਿਲਣ ਆਉਂਦੀ ਸੀ, ਅੱਧੀ ਰਾਤ ਉੱਠ ਕੇ ਵੀ ਨਾਲ Bhen Amro Ji ਨੇ, ਭੈਣ ਅਨੋਖੀ ਜੀ ਨੇ, ਉਹਨਾਂ ਦਾ ਧੀਆਂ ਮਾਤਾ ਖੀਵੀ ਜੀ ਨੇ ਅੱਧੀ ਰਾਤ ਉੱਠ ਕੇ ਵੀ ਆਟਾ ਗੁੰਨ ਕੇ ਪ੍ਰਸ਼ਾਦੇ ਗੱਫੇ ਲਾਹ ਕੇ ਸੰਗਤ ਨੂੰ ਸੰਗਤ ਜੀ ਦੇਣੇ, ਭੁੱਖਾ ਨਹੀਂ ਕਦੇ ਵੀ ਜਾਣ ਦਿੱਤਾ। ਸੋ ਬਹੁਤ ਪਿਆਰ ਸੀ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਧੰਨ ਮਾਤਾ ਖੀਵੀ ਜੀ ਦਾ। ਸੋ ਜਦੋਂ ਆਪਾਂ ਸੰਗਤ ਜੀ ਲੰਗਰ ਦੀ ਵੀ ਗੱਲ ਕਰਦੇ ਹਾਂ, ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਗਏ ਆ, ਉੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਲੰਗਰ ਦੀ ਸੇਵਾ ਲਾਈ ਵੀ ਤੁਸੀਂ ਲੰਗਰ ਦੇ ਵਿੱਚ ਬਰਤਨ ਮਾਂਜਣ ਦੀ, ਜਿਹੜਾ ਲੰਗਰ ਪਕਾਉਣ ਦੀ, ਵਰਤਾਉਣ ਦੀ ਇਹ ਸੇਵਾ ਕਰੋ। ਸੋ ਸੰਗਤ ਜੀ ਇੱਕ ਦਿਨ ਆਪਾਂ ਇਤਿਹਾਸ 'ਚ ਦੇਖਦੇ ਨੇ ਭਾਈ ਨੰਦ ਲਾਲ ਜੀ, ਉਹ ਲੰਗਰ ਦੇ ਵਿੱਚ ਅੱਧੀ ਰਾਤ ਸੇਵਾ ਕਰ ਰਹੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਸ ਤਰੀਕੇ ਦੇ ਨਾਲ ਇੱਕ ਭੇਸ ਬਦਲਾ ਕੇ ਤੇ ਲੰਗਰ ਦੇ ਵਿੱਚ ਗੇੜਾ ਦੇਣ ਗਏ, ਫੇਰਾ ਦੇਣ ਗਏ। ਕਹਿੰਦੇ ਕਿ ਲੰਗਰ ਵਰਤਿਆ ਜਿਵੇਂ ਅੱਧੀ ਰਾਤ ਦਾ 2-3 ਦਾ ਸਮਾਂ ਸੀਗਾ। ਸੋ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਭੇਸ ਬਦਲ ਕੇ ਜਿਵੇਂ ਲੰਗਰ ਦੇ ਵਿੱਚ ਜਾਂਦੇ ਆ ਤੇ ਪੁੱਛਦੇ ਆ ਵੀ ਸਾਨੂੰ ਗੱਫਾ ਚਾਹੀਦਾ, ਪ੍ਰਸ਼ਾਦਾ ਛਕੀ ਚਾਹੀਦਾ, ਭੁੱਖ ਲੱਗੀ ਆ। ਤੇ ਸੰਗਤ ਜੀ ਸਿੰਘਾਂ ਨੇ ਆਖਿਆ, ਕੁਝ ਸਿੰਘਾਂ ਨੇ ਆਖਿਆ ਵੀ ਨਹੀਂ ਅਜੇ ਪੱਕ ਰਿਹਾ ਵਾ, ਥੋੜ੍ਹਾ ਸਮਾਂ ਰੁਕੋ। ਕੁਝ ਸਿੰਘਾਂ ਨੇ ਆਖਿਆ ਵੀ ਅਜੇ ਦਿਨ ਚੜ੍ਹੇ ਵਰਤੂਗਾ ਜਾਂ ਬਾਣੀ ਦੇ ਜਾਪ ਤੋਂ ਬਾਅਦ। ਸੋ ਸੰਗਤ ਜੀ ਬਾਬਾ ਉਹ ਕਹਿੰਦੇ ਫਿਰ ਅਸੀਂ ਚੱਲੇ ਹਾਂ। ਭਾਈ ਨੰਦ ਲਾਲ ਜੀ ਸੰਗਤ ਜੀ ਆਟਾ ਗੁੰਨ ਰਹੇ ਸਨ ਅੰਮ੍ਰਿਤ ਵੇਲੇ। ਸੋ ਉਹਨਾਂ ਦੇ ਹੱਥ ਲਿਬੜੇ, ਉਹ ਦਵਾ ਦਵਾ ਆਏ। ਉਹ ਕਹਿੰਦੇ ਤੁਸੀਂ ਬਹਿ ਜਾਓ, ਅਸੀਂ ਬਸ ਆਟਾ ਗੁੰਨ ਕੇ ਤੁਹਾਨੂੰ ਗੱਫਾ ਛਕਾ ਦਾਂਗੇ। ਉਹ ਕਹਿੰਦੇ ਨਹੀਂ ਨਹੀਂ, ਸਮਾਂ ਲੱਗਣਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਿਹਾ ਕਿ ਸਾਨੂੰ ਸਮਾਂ ਲੱਗਣਾ, ਤੁਹਾਨੂੰ ਸਮਾਂ ਜੇ ਲੱਗਣਾ ਵਾ, ਗੱਫਾ ਪਾਣੀ ਤਿਆਰ ਕਰਦਾ ਤਾਂ ਅਸੀਂ ਚੱਲੇ ਹਾਂ। ਤੇ ਸੰਗਤ ਜੀ ਭਾਈ ਨੰਦ ਲਾਲ ਜੀ ਉਹਨਾਂ ਦੇ ਅੱਗੇ ਹੋ ਕੇ ਬਹੁਤ ਉਹਨਾਂ ਨੇ ਸਿਰ ਨਵਾਇਆ ਤੇ ਉਹਨਾਂ ਆਖਿਆ ਵੀ ਨਹੀਂ ਨਹੀਂ, ਤੁਸੀਂ ਜਾਣਾ ਨਹੀਂ ਆ, ਮਹਾਰਾਜ ਸੱਚੇ ਪਾਤਸ਼ਾਹ ਦਾ ਸਾਨੂੰ ਸਖਤ ਹਦਾਇਤ ਹੈ ਵੀ ਗੁਰੂ ਦੇ ਲੰਗਰ ਦੇ ਵਿੱਚੋਂ ਕੋਈ ਭੁੱਖਾ ਨਾ ਜਾਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੋਂ ਰੁੱਸ ਜਾਣਗੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਜਾਓ ਨਾ। ਸੋ ਇੰਨਾ ਪਿਆਰ ਆ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ, ਜਿਹੜਾ ਜਿਹੜਾ ਸੇਵਾਦਾਰ ਸਨ ਗੁਰੂ ਘਰ ਦੇ ਲੰਗਰ ਦੇ ਵਿੱਚ, ਗੁਰੂ ਘਰ ਦੇ ਦਰਬਾਰ ਦੇ ਵਿੱਚ, ਉਹਨਾਂ ਨੂੰ ਸਖਤ ਹਦਾਇਤਾਂ ਸਨ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਲੰਗਰ ਦੇ ਵਿੱਚੋਂ ਕੋਈ ਮੁੜ ਕੇ ਨਾ ਜਾਵੇ। ਇੰਨਾ ਪਿਆਰ, ਅਜੇ ਲੰਗਰ ਪੱਕਾ ਨਹੀਂ ਆ ਤੇ ਬੇਨਤੀਆਂ ਕਰ ਰਹੇ ਆ ਕਿ ਪਲੀਜ਼ ਬਹਿ ਜਾਓ, ਜਾਇਓ ਨਾ, ਪ੍ਰਸ਼ਾਦਾ ਛਕ ਕੇ ਜਾਇਓ, ਮਹਾਰਾਜ ਸੱਚੇ ਪਾਤਸ਼ਾਹ ਦੀ ਅਸੀਂ ਖੁਸ਼ੀ ਲੈਣੀ ਆ, ਉਹਨਾਂ ਦਾ ਅਸੀਂ ਬਚਨ ਪਾਲਣਾ। ਇਹੋ ਬਚਨ ਸੰਗਤ ਜੀ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਧੰਨ ਬਾਬਾ ਦੀਪ ਸਿੰਘ, ਭਾਈ ਨੰਦ ਲਾਲ ਜੀ ਨੂੰ ਕੀਤਾ ਵੀ ਕੋਈ ਵੀ ਗੁਰੂ ਖਾਲਸਾ ਪੰਥ ਦੇ 'ਚ ਕੋਈ ਵੀ ਆਵੇ, ਗੁਰੂ ਘਰ ਕੋਈ ਵੀ ਆਵੇ, ਭੁੱਖਾ ਨਾ ਜਾਵੇ, ਉਹਦੀ ਆਤਮਾ ਵੀ ਰੱਜੀ ਜਾਵੇ, ਉਹਦਾ ਸਰੀਰ ਵੀ ਰੱਜਿਆ ਜਾਵੇ। ਮਾਤਾ ਖੀਵੀ ਜੀ ਨੂੰ ਇਹੀ ਉਪਦੇਸ਼ ਸੀ ਗੁਰੂ ਪਾਤਸ਼ਾਹ ਜੀ ਦਾ ਵੀ ਗੁਰੂ ਘਰ ਦੇ ਵਿੱਚ ਕੋਈ ਭੁੱਖਾ ਨਾ ਜਾਵੇ, ਹਮੇਸ਼ਾ ਲੰਗਰ ਚੱਲਦਾ ਰਹੇ। ਸੋ ਉਹਨਾਂ ਦੇ ਜੀਵਨ ਤੋਂ ਆਪਾਂ ਇਹੀ ਸਿੱਖਣਾ ਕਿ ਸਾਡੇ ਘਰੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਲੰਗਰ ਹੈ। ਜਦੋਂ ਆਪਾਂ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ ਜਾਂ ਸਿੰਘ ਆਉਂਦੇ ਆ, ਉਹ ਇਹੀ ਅਰਦਾਸ ਕਰਦੇ ਆ ਕਿ ਦਾਣਾ ਪਾਣੀ ਗੁਰੂ ਦਾ, ਟਹਿਲ ਸੇਵਾ ਤੇਰੇ ਸਿੱਖਾਂ ਸੇਵਕਾਂ ਦੀ, ਮਹਾਰਾਜ ਸੱਚੇ ਪਾਤਸ਼ਾਹ ਲੇਖੇ ਲਾਉਣੀ। ਘਰ ਦੇ ਵਿੱਚ ਵੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਾਡਾ ਦਿੱਤਾ ਹੋਇਆ ਵਾ, ਘਰ ਦੇ ਵਿੱਚ ਵੀ ਆਵੇ, ਕੋਸ਼ਿਸ਼ ਆ ਕੋਈ ਬੰਦਾ ਸਾਡੇ ਕੋਲੋਂ ਭੁੱਖਾ ਨਾ ਜਾਵੇ, ਭਾਵੇਂ ਪਾਣੀ ਦਾ ਘੁੱਟ ਹੀ ਪੀ ਕੇ ਜਾਵੇ, ਇੱਦਾਂ ਜਾਵੇ, ਭੁੱਖਾ ਨਾ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਦੇ ਅਸੀਂ ਪੁੱਤਰ ਹਾਂ, ਉਹਦਾ ਹੀ ਲੰਗਰ ਸਾਡੇ ਘਰ ਦੇ ਵਿੱਚ ਪੱਕ ਰਿਹਾ ਹੈ। ਸੋ ਇਹ ਵੀ ਇਹ ਗੁਰੂ ਮਹਾਰਾਜ ਦਾ ਲੰਗਰ ਹੀ ਹੈ ਸਾਡੇ ਘਰੇ। ਜੇ ਗੁਰੂ ਘਰ ਆ, ਉੱਥੇ ਵੀ ਸੰਗਤ ਜੀ ਆਪਾਂ ਸਖਤ ਪਹਿਰੇ ਕਰਨੇ ਆ ਵੀ ਜਿਹੜੇ ਵੱਧ ਤੋਂ ਵੱਧ ਦਿਨ ਹੋਵੇ ਰਾਤ ਹੋਵੇ, 24 ਘੰਟੇ ਪਹਿਲੀ ਗੱਲ ਤਾਂ ਲੰਗਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਰ ਘਰ ਲੱਗਣਾ ਚਾਹੀਦਾ। ਖਡੂਰ ਸਾਹਿਬ 24 ਘੰਟੇ ਲੰਗਰ ਚੱਲਦਾ ਸੀ। ਸੋ ਮਾਤਾ ਖੀਵੀ ਜਦੋਂ ਬਾਣੀ ਦੇ ਵਿੱਚ ਬਚਨ ਆਉਂਦੇ ਆ ਕਿ ਮਾਤਾ ਖੀਵੀ ਜੀ ਨੇ ਜਿਹੜੀ ਆ ਘਿਓ ਵਾਲੀ ਖੀਰ ਆ ਜਿਹੜੀ ਬਣਾ ਕੇ ਦੇਣੀ, ਸੰਗਤਾਂ ਦੇ ਵਿੱਚ ਵਰਤਾਉਣੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਨਾਲ ਮਾਤਾ ਖੀਵੀ ਜੀ ਸਾਰਾ ਪ੍ਰਬੰਧ ਹੈ। ਸੋ ਸਾਰਾ ਲੰਗਰ ਦਾ ਮਾਤਾ ਖੀਵੀ ਜੀ ਬਹੁਤ ਸੋਹਣੇ ਸੋਹਣੇ ਜਿਹੜੇ ਚੰਗੇ ਭੋਜਨ ਸਨ, ਜਿਹੜੇ ਸਰੀਰ ਨੂੰ ਬਲ ਦਿੰਦੇ ਸਨ। ਸੋ ਲੰਗਰ ਦਾ ਵੀ ਅੱਜ ਦੇ ਖੈਰ ਲੰਮੀ ਗੱਲ ਹੋ ਜਾਣੀ ਆ। ਸੋ ਲੰਗਰ ਦਾ ਵੀ ਕਨਸੈਪਟ ਹੌਲੀ ਹੌਲੀ ਚੇਂਜ ਹੋ ਗਿਆ। ਜਿਹੜਾ ਪੌਸ਼ਟਿਕ ਆਹਾਰ ਲੰਗਰ ਦੇ ਵਿੱਚ ਵਰਤਦਾ ਸੀ, ਜਿਹਦੇ ਨਾਲ ਸਾਡੇ ਸਰੀਰ 'ਚ ਜਾਨ ਪਵੇ। ਸੋ ਅੱਜ ਖੈਰ ਲੰਗਰਾਂ ਦੇ ਵਿੱਚ ਅਸੀਂ ਕਿੱਥੋਂ ਦੇ ਕਿੱਥੇ ਆ ਗਏ ਹਾਂ, ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦੇ ਨਾਲ। ਸੋ ਜਿਹੜੀ ਆ ਘਿਓ ਵਾਲੀ ਖੀਰ ਲੰਗਰ ਦੇ ਵਿੱਚ ਵਰਤਦੀ ਸੀ। ਲੰਗਰ ਦੌਲਤ, ਦੌਲਤ ਹੁੰਦਾ ਪੈਸਾ ਟਕਾ, ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਸੰਗਤ ਜੀ ਜਿਹੜਾ ਪੈਸਾ ਧਨ ਸੀ, ਗੁਰੂ ਘਰ ਦੇ ਵਿੱਚ ਚੜ੍ਹਾਵਾ ਹੁੰਦਾ ਸੀ, ਉਹ ਵੀ ਕਹਿੰਦੇ ਮਾਤਾ ਖੀਵੀ ਜੀ ਨੇ ਜੇ ਕਿਸੇ ਗੁਰਸਿੱਖ ਦੇ ਕੋਈ ਕੱਪੜੇ ਪਾਟੇ ਹੋਣ, ਉਹਨਾਂ ਦੀ ਜੇਬ ਦੇ ਵਿੱਚ ਬਦੋ ਬਦੀ ਪਾ ਦਿੰਦੇ ਹੁੰਦੇ ਸਨ ਕਿ ਆਹ ਤੁਸੀਂ ਆਪਣਾ ਜਿਹੜਾ ਵਾ ਆਪਣਾ ਵਸਤਰ ਲੈ ਲਿਓ। ਕਿਸੇ ਦੀ ਦਸਤਾਰ ਜਿਹੜੀ ਖਰਾਬ ਆ, ਉਹ ਗੁਰੂ ਘਰ ਦੇ ਪੈਸੇ ਦੇ ਵਿੱਚੋਂ ਮਾਤਾ ਖੀਵੀ ਜੀ ਨੇ ਉਹਨਾਂ ਨੂੰ ਦੇਣੇ ਕਿ ਆਪਣੀ ਦਸਤਾਰ ਲੈ ਲੈਣੀ। ਸੋ ਇੰਨੀ ਨਿਮਰਤਾ, ਇੰਨਾ ਮਹਾਰਾਜ ਸੱਚੇ ਪਾਤਸ਼ਾਹ ਦਾ ਰੂਪ ਸਨ, ਕਿਉਂਕਿ ਭਗਤੀ ਬਹੁਤ ਜ਼ਿਆਦਾ ਸੀ ਮਾਤਾ ਖੀਵੀ ਜੀ ਦੀ। 24 ਘੰਟੇ ਲੰਗਰ 'ਚ ਰਹਿਣਾ, ਵਾਹਿਗੁਰੂ ਕਰਦੇ ਰਹਿਣਾ, ਬਾਣੀ ਗਾਉਂਦੇ ਰਹਿਣਾ, ਪੜ੍ਹਦੇ ਰਹਿਣਾ।
ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਰਿਵਾਰ ਨੂੰ ਵੀ ਇਹ ਸਖਤ ਹਦਾਇਤ ਸੀ ਕਿ ਗੁਰੂ ਘਰ ਦਾ ਇੱਕ ਵੀ ਰੁਪਈਆ ਘਰੇ ਨਹੀਂ ਵਰਤਣਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਪੁੱਤਰ ਸਨ ਬਾਬਾ ਦਾਸੋ ਜੀ, ਬਾਬਾ ਦਾਤੂ ਜੀ, ਉਹ ਆਪਣੀ ਦੁਕਾਨ ਕਰਦੇ, ਉੱਥੋਂ ਹੀ ਜੋ ਉਹਨਾਂ ਦਾ ਆਮਦਨ ਆਉਂਦੀ ਉਹਦੇ ਨਾਲ ਹੀ ਉਹ ਆਪਣਾ ਘਰ ਚਲਾਉਂਦੇ ਸਨ। ਇੱਕ ਧੇਲਾ ਵੀ ਜਿਹੜਾ ਵਾ ਗੁਰੂ ਘਰ ਦੇ ਵਿੱਚੋਂ ਉਹਨਾਂ ਨਹੀਂ ਵਰਤਿਆ, ਮਹਾਰਾਜ ਸੱਚੇ ਪਾਤਸ਼ਾਹ ਦੀ ਹਦਾਇਤ ਸੀਗੀ। ਸੋ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਮਾਤਾ ਖੀਵੀ ਜੀ ਦਾ ਪਿਆਰ ਸੀਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸੱਚਖੰਡ ਗਏ, ਉਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਰਾਜ ਦੇ ਨਾਲ ਵੀ ਉਹ ਸੇਵਾ ਕਰਦੇ ਰਹੇ ਮਾਤਾ ਖੀਵੀ ਜੀ। ਫਿਰ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਉਹਨਾਂ ਦੇ ਲੰਗਰਾਂ ਦੇ ਵਿੱਚ ਵੀ ਸੇਵਾ ਕਰਦੇ ਰਹੇ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੇ ਵੇਲੇ ਵੀ ਮਾਤਾ ਖੀਵੀ ਜੀ ਲੰਗਰ ਦੇ ਵਿੱਚ ਇੰਚਾਰਜ ਰਹੇ, ਸੇਵਾ ਕਰਦੇ ਰਹੇ। ਕਿਉਂਕਿ ਭਾਵਨਾ ਹੀ ਇੰਨੀ, ਕਦੀ ਮਾਤਾ ਜੀ ਨੇ ਹਰੇਕ ਨੂੰ ਆਪਣਾ ਪੁੱਤਰ ਕਹਿ ਕੇ ਬੁਲਾਉਣਾ ਕਿ ਮੇਰਾ ਪੁੱਤਰ। ਹਰੇਕ ਹੀ ਉਹਨਾਂ ਵੱਲ ਭੱਜਾ ਆਉਂਦਾ, ਭਾਵੇਂ ਕੋਈ ਹਿੰਦੂ ਹੀ, ਮੁਸਲਿਮ ਹੀ, ਸਿੱਖ ਹੀ, ਕਿਸੇ ਵੀ ਧਰਮ ਦਾ ਹੀ, ਉਹਨਾਂ ਨੂੰ ਵੱਲ ਦੇਖ ਕੇ ਸੰਗਤ ਜੀ ਮਾਂ ਵਾਲੀ ਫੀਲਿੰਗ ਆਉਂਦੀ ਸੀ ਕਿ ਸਾਡੀ ਮਾਂ ਵਾ। ਸੋ ਜਿਵੇਂ ਮਾਂ ਹੁੰਦੀ ਇੱਦਾਂ ਹੋਣਾ। ਸੋ ਆਪਾਂ ਵੀ ਸੰਗਤ ਜੀ ਸੇਵਾ ਕਰਦੇ ਹਾਂ ਗੁਰੂ ਘਰਾਂ ਦੇ ਲੰਗਰਾਂ ਦੇ ਵਿੱਚ, ਭਾਵੇਂ ਭਾਊ ਆ ਤੇ ਭਾਵੇਂ ਭੈਣ ਆ, ਭਾਵੇਂ ਮਾਂ ਵਾ, ਸਾਡੇ ਵਿੱਚੋਂ ਮਾਤਾ ਖੀਵੀ ਜੀ ਦੀ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਣੀ ਆ, ਪਰ ਕੋਸ਼ਿਸ਼ ਕਰਨੀ ਆ ਕਿ ਸਾਡੇ ਵਿੱਚੋਂ ਉਹ ਅਸੀਂ ਉਹਨਾਂ ਵਰਗੇ ਬਣਨਾ। ਸਾਡੇ ਰੋਲ ਮਾਡਲ, ਸਾਡੇ ਨਾਇਕ ਧੰਨ ਮਾਤਾ ਖੀਵੀ ਜੀ ਆ, ਧੰਨ ਬਾਬਾ ਦੀਪ ਸਿੰਘ ਜੀ ਆ। ਕਿਸ ਤਰੀਕੇ ਦੇ ਨਾਲ ਉਹਨਾਂ ਲੰਗਰਾਂ ਦੇ ਵਿੱਚ ਸੇਵਾ ਕੀਤੀ, ਭੁੱਖਾ ਨਾ ਜਾਵੇ ਕੋਈ। ਇੰਨਾ ਪਿਆਰ ਦਿੱਤਾ ਸੰਗਤ ਜੀ, ਪਿਆਰ ਦੀ ਗੱਲ ਹੀ ਆ, ਪਿਆਰ ਦੇ ਨਾਲ ਹੀ ਸਿੱਖੀ ਵਧੂਗੀ, ਸਿੱਖੀ ਜਿਹੜੀ ਆ ਵਧੂ ਫੁੱਲੂਗੀ। ਜੇ ਅਸੀਂ ਧੱਕੇ ਮਾਰਾਂਗੇ ਤਾਂ ਫਿਰ ਕਿਵੇਂ? ਜੇ ਕੋਈ ਗਲਤੀ ਵੀ ਕਰਦਾ ਵਾ ਲੰਗਰਾਂ ਦੇ ਵਿੱਚ, ਕਿਸੇ ਵੇਲੇ ਕੋਈ ਭੁਲੇਖੇ ਦੇ ਨਾਲ ਸਿਰ ਨੰਗਾ ਆ ਗਿਆ ਜਾਂ ਜੋੜਾ ਪਾ ਕੇ ਆ ਗਿਆ, ਆਪਾਂ ਪਿਆਰ ਦੇ ਨਾਲ ਬੇਨਤੀ ਕਰੀਏ ਵੀ ਨਾ ਭਾਈ, ਮਹਾਰਾਜ ਸੱਚੇ ਪਾਤਸ਼ਾਹ ਦੀ ਇੱਥੇ ਬਹੁਤ ਬਖਸ਼ਿਸ਼ਾਂ ਦਾ ਘਰ ਹੈ, ਗੁਰੂ ਨਾਨਕ ਦਾ ਘਰ ਹੈ, ਇੱਦਾਂ ਨਹੀਂ। ਪਿਆਰ ਦੇ ਨਾਲ ਆਪਾਂ ਉਹਨਾਂ ਨੂੰ ਕਹਿਣਾ ਕਿ ਤਾਂ ਜੋ ਉਹਨਾਂ ਦਾ ਦਿਲ ਨਾ ਦੁਖੇ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਜਿਹੜੀ ਸਿੱਖੀ, ਜਿਹੜੀ ਇੱਕ ਮਰਿਆਦਾ ਹੈ ਗੁਰੂ ਖਾਲਸਾ ਪੰਥ ਦੀ, ਉਹ ਵੀ ਬਰਕਰਾਰ ਰਹੇ। ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਸਾਡੇ ਅੰਦਰ ਦੀ ਹੈ ਕਿ ਸਾਡੇ ਅੰਦਰ ਜਿਹੜਾ ਪਿਆਰ ਕਿੰਨਾ ਹੈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨਾਂ 'ਤੇ ਅਸੀਂ ਕਿੰਨਾ ਕੁ ਪਹਿਰਾ ਦਿੰਦੇ ਹਾਂ। ਅਤੇ ਭੈਣਾਂ ਵੀ ਬਹੁਤ ਕੁਛ ਕਰ ਸਕਦੀਆਂ, ਬਹੁਤ ਕੁਛ। ਸਾਰੀ ਦੁਨੀਆ ਦੇ ਵਿੱਚ ਅਸੀਂ ਦੱਸ ਸਕਦੇ ਹਾਂ ਵੀ ਸਰਬੱਤ ਦੇ ਭਲੇ ਦੇ ਜਿਹੜੀ ਗੱਲ ਕਰਨ ਵਾਲੇ ਆ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆ, ਤਾਂ ਅਸੀਂ ਉਹਨਾਂ ਦੇ ਪੁੱਤਰ ਹਾਂ। ਸਾਰੀ ਦੁਨੀਆ ਨੂੰ ਇਹ ਦੱਸ ਸਕਦੇ ਹਾਂ। ਸੋ ਉਹਦਾ ਇਹੀ ਹੈ ਕਿ ਅਸੀਂ ਬਾਣੀ ਨਾਲ ਜੁੜੀਏ। ਹਰ ਵਾਰੀ ਆਪਾਂ ਬੇਨਤੀ ਕਰਦੇ ਹਾਂ ਕਿ ਆਪਾਂ ਬਾਣੀ ਨਾਲ ਜੁੜੀਏ, ਬਾਣੀ ਹੀ ਹੋ ਜਾਈਏ। ਵਾਹਿਗੁਰੂ ਵਾਹਿਗੁਰੂ ਬਾਣੀ ਪੜ੍ਹਦਿਆਂ ਪੜ੍ਹਦਿਆਂ ਬਾਣੀ ਸਾਡੇ ਗੁਰਮੁਖ ਰੋਮ ਰੋਮ ਹਰ ਧਿਆਵੇ, ਸਾਡੇ ਰੋਮ ਰੋਮ ਦੇ ਵਿੱਚੋਂ ਜਿਹੜੀ ਬਾਣੀ ਦੀ ਮਹਿਕ ਆਵੇ। ਸੋ ਸਮਾਂ ਬਹੁਤ ਹੋ ਗਿਆ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ। ਬੇਅੰਤ ਭੁੱਲਾਂ ਹੋਈਆਂ, ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਵਿਚਾਰ ਕਰਦਿਆਂ ਵਿਚਾਰ ਜਿਹੜੀ ਆ ਕਰਨ ਦੀ ਮਹਾਰਾਜ ਸੱਚੇ ਪਾਤਸ਼ਾਹ ਬਲ ਬੁੱਧੀ ਅਕਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ। ਸੰਗਤ ਜੀ, ਅੰਮ੍ਰਿਤ ਸੰਚਾਰ ਆ, ਜਿਤਨੇ ਅੰਮ੍ਰਿਤ ਸੰਚਾਰ ਆ, ਸੋ ਆਪਾਂ ਜਿੰਨੇ ਵੀ ਇੱਥੇ ਬੈਠੇ ਹਾਂ, ਆਪਾਂ ਸਾਰੇ ਹੀ ਪ੍ਰਚਾਰਕ ਹਾਂ। ਸੋ ਹਰੇਕ ਥਾਂ ਤੇ ਆਵਾਜ਼ ਦੇਣੀ ਆ, ਜਿੱਥੇ ਵੀ ਅਸੀਂ ਘਰੇ ਆ, ਬਾਹਰ ਆ, ਰਿਸ਼ਤੇਦਾਰੀ ਦੇ ਵਿੱਚ ਆ, ਫੋਨ ਤੇ ਆ, ਸਾਰਿਆਂ ਨੂੰ ਦੱਸਣਾ ਵੀ ਅੰਮ੍ਰਿਤ ਸੰਚਾਰ ਆ ਤੇ ਅੰਮ੍ਰਿਤ ਛਕੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਜਹਾਜ਼ ਚੜ੍ਹੋ, ਜਿਹੜਾ ਸਿੱਧਾ ਹੀ ਸੱਚਖੰਡ ਲੈਂਡ ਹੋਣਾ ਜਾ ਕੇ। ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ। ਵਾਹ, 10 ਵਜੇ, ਸੋ 20 ਤਰੀਕ ਨੂੰ 10 ਵਜੇ ਅੰਮ੍ਰਿਤ ਸੰਚਾਰ ਹੋਵੇਗਾ, 20 ਅਪ੍ਰੈਲ ਨੂੰ। ਸੋ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ। ਇਹ ਜਿਹੜਾ ਮੈਸੇਜ ਆਪਾਂ ਸਾਰੇ ਹੀ ਘਰਾਂ ਦੇ ਵਿੱਚ ਲਾਉਣਾ ਵਾ। ਇਹ ਖੰਡੇ ਦੀ ਪੌਲ ਸੰਗਤ ਜੀ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪੌਲ ਹੈ। ਸੋ ਇਹ ਆਪਾਂ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਰਾਮਕਲੀ ਮਹਿਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਗੁਰ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਭ ਦੋਖ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਮਨ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਰਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੈ। ਕਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ।